ਕਿਵੇਂ ਆਏ ਹੋ ਜੀ ਬਾਈ ਪੰਡਤਾਂ ਕੋਲ ਭੀੜ ਹੁੰਦੀ ਆ ਆਪਣਾ ਹੱਥ ਦਿਖਾਉਣ ਵਾਲਿਆਂ ਦੀ ਪਰ ਮਲੇਰਕੋਟਲੇ 'ਚ ਇੱਕ ਪੰਡਤ ਸਾਹਿਬ ਕੋਲੇ ਆਇਆਂਗੇ ਕਹਿੰਦੇ 19 ਬੰਦੇ 5 ਮਹੀਨਿਆਂ 'ਚ ਲੱਖਾਂਪਤੀ ਬਣਾਤੇ ਨੇ ਤੇ ਅਮਰਗੜ੍ਹ 'ਚ 48 ਬੰਦੇ।
ਲਾਟਰੀ ਪਾਉਣ
ਕਿਵੇਂ ਆਏ ਹੋ ਜੀ?
ਲਾਟਰੀ ਪਾਉਣ।
ਲਾਟਰੀ ਪਾਉਣਾ? ਇਹ ਲਾਟਰੀ ਸਰਕਾਰੀ ਆ ਆ ਦੇਖੋ ਭੀੜਾਂ ਲੱਗੀਆਂ ਪਈਆਂ ਨੇ, ਟੋਕਨਾ ਤੇ ਅੰਦਰ ਜਾਇਆ ਜਾਂਦਾਗਾ। ਹੁਣ ਅੰਦਰ ਕਰਵਾਉਣੇ ਆ ਗੱਲ ਇੰਨੀ ਭੀੜ ਦਾ ਕੀ ਕਾਰਨ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ ਇੰਨੀ ਭੀੜ ਦਾ ਕਾਰਨ ਇਹ ਹੈ ਵੀਰੇ, ਇੱਕ ਤਾਂ ਇਮਾਨਦਾਰੀ ਸਭ ਤੋਂ ਵੱਡੀ ਗੱਲ ਦੂਜੀ ਗੱਲ ਅਸੀਂ ਜੇ ਕਿਸੇ ਦਾ ਕੋਈ ਲੱਖਾਂ 'ਚ ਵੀ ਇਨਾਮ ਲੱਗਦਾ ਕੋਈ ਪੈਸਾ ਨਹੀਂ ਕੱਟਦੇ ਗਵਰਨਮੈਂਟ ਦੀ ਕਟੌਤੀ ਆ ਉਹੀ ਗਵਰਨਮੈਂਟ ਕਰਦੀ ਸਰਕਾਰੀ ਲਾਟਰੀ ਹੈ ਜੀ, ਪੰਜਾਬ ਸਰਕਾਰ ਦੀ ਆ, ਦੀਵਾਲੀ ਬੰਪਰ ਹੈ ਤੇ ਲਾਟਰੀ ਇਤਿਹਾਸ ਦੇ ਵਿੱਚ ਪਹਿਲੀ ਵਾਰ 11 ਕਰੋੜ ਰੁਪਇਆ ਗਰੰਟਡ ਪ੍ਰਾਈਜ਼ ਆਇਆ ਪਬਲਿਕ ਦੇ ਵਿੱਚ, ਜੋ ਕਦੇ ਵੀ ਕਿਸੇ ਲਾਟਰੀ 'ਚ ਨਹੀਂ ਆਇਆ।
ਹੂੰ। ਇਹ ਲਾਟਰੀ ਸਰਕਾਰੀ ਹੈਗੀ ਹਾਂਜੀ। ਮਲੇਰਕੋਟਲੇ 'ਚ 5 ਮਹੀਨਿਆਂ 'ਚ ਕਹਿੰਦੇ 19 ਬੰਦੇ ਲੱਖਾਂਪਤੀ ਬਣਾਤੇ।
19 19 ਲੱਖਪਤੀ ਜੀ ਮਲੇਰਕੋਟਲਾ ਬ੍ਰਾਂਚ ਦੇ ਵਿੱਚੋਂ, ਅਮਰਗੜ੍ਹ ਬ੍ਰਾਂਚ ਦੇ ਵਿੱਚੋਂ 48 ਲੱਖਪਤੀ ਤੇ ਬਠਿੰਡਾ ਬ੍ਰਾਂਚ ਦੇ ਵਿੱਚੋਂ 17 ਲੱਖਪਤੀ।
ਜਿਵੇਂ ਇੱਕ ਦਾ ਨਾਮ ਨਿਕਲ ਗਿਆ ਫਿਰ ਮਗਰਲੇ ਮੂਹਰਲੇ ਪਛਤਾਉਂਦੇ ਰਹਿੰਦੇ ਨੇ।
ਹਾਂਜੀ। ਦੇਖੋ ਨਹੀਂ ਜੀ ਨਹੀਂ, ਅਸੀਂ ਪਛਤਾਉਣ ਨਹੀਂ ਦਿੰਦੇ। ਦੇਖੋ ਜਿਵੇਂ ਦੀਵਾਲੀ ਬੰਪਰ ਦੇ ਵਿੱਚ ਤਿੰਨ ਸੀਰੀਜ਼ ਨੇ A B C।
ਹਾਂਜੀ।
ਇਨਾਮ ਇੱਕ ਨੂੰ ਜਾਣਾ, B ਨੂੰ ਵੀ ਜਾ ਸਕਦਾ, A ਨੂੰ ਵੀ ਜਾ ਸਕਦਾ, C ਨੂੰ ਵੀ ਜਾ ਸਕਦਾ।
ਹਾਂਜੀ ਹਾਂ।
ਪਰ ਜੇਕਰ ਸਾਡੀ ਵਿੱਚ ਟਿਕਟ ਤੋਂ 11 ਕਰੋੜ ਲੱਗਦਾ, ਸਾਡੇ ਕੋਲ ਤੁਹਾਡੀ ਟਿਕਟ ਪਈ ਤਾਂ ਨਾਲ ਦੀਆਂ ਸੀਰੀਜ਼ਾਂ ਨੂੰ ਆਲਟੋ ਕਾਰਾਂ ਨਾਲ ਸਨਮਾਨ ਕੀਤਾ ਜਾਊਗਾ।
ਚੱਕੋ ਜੀ ਜਿਹਨੇ ਵੀ ਲਾਟਰੀ ਪਾਉਣੀ ਆ ਤਾਂ ਬਾਈ ਕੋਲੇ ਅਜਮਾਓ ਕਿਸਮਤ ਸਕਰੀਨ ਤੇ ਨੰਬਰ ਚੱਲ ਰਿਹਾ ਹਾਂਜੀ।
ਠੀਕ ਹੈ ਜੀ। ਤੇ ਇੱਕ ਗੱਲ ਹੋਰ ਹੈ ਜੱਗੀ ਵੀਰੇ ਜੇ ਮੰਨ ਲਓ ਉੱਪਰ ਥੱਲੇ ਨੰਬਰ ਤੋਂ ਜਿਵੇਂ 48 ਨੰਬਰ ਦੀ ਟਿਕਟ ਆ, ਕਿਸੇ ਕੋਲ 49 ਵੀ ਹੋ, ਕੋਈ 47, ਤਾਂ ਉਹਨਾਂ ਨੂੰ ਐਕਟਿਵਾ ਸਕੂਟਰੀਆਂ ਸਨਮਾਨ ਕੀਤਾ ਜਾਊਗਾ।
ਚੱਕੋ ਜੀ, ਇਹ ਨਾਮ ਬਾਈ ਆਪਣੇ ਕੋਲ ਦੇਊਗਾ।
ਔਰ।
ਬਾਕੀ ਸਰਕਾਰੀ ਇਨਾਮ ਤਾਂ ਜਿਹੜੇ ਮਿਲਣੇ ਆ ਮਿਲਣੇ ਆ ਸ਼ੇਅਰ ਕਰਕੇ ਵੀਡੀਓ ਉਹਨਾਂ ਨੂੰ ਭੇਜ ਦਿਓ ਜਿਹੜੇ ਕਹਿੰਦੇ ਆ ਸਾਡੀ ਕਿਸਮਤ ਮਾੜੀ ਆ, ਕੀ ਪਤਾ ਕਿਸਮਤ ਉਹਨਾਂ ਦੀ ਬਾਈ ਚੰਗੀ ਕਰ ਦੇ।